Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬੀਤੇ ਦਿਨੀ ਪਿੰਡ ਤਲਵੰਡੀ ਸੋਭਾ ਸਿੰਘ ਜੀ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦੀ ਧੱਕੇਸ਼ਾਹੀ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਦੱਸਿਆ ਕਿ ਸੋਮਵਾਰ ਨੂੰ ਪਿੰਡ ਤਲਵੰਡੀ ਸੋਭਾ ਸਿੰਘ ਦੇ ਸਰਕਾਰੀ ਸਕੂਲ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਬੀਡੀਪੀਓ ਪਲਵਿੰਦਰ ਸਿੰਘ ਪਹੁੰਚੇ। ਮੌਕੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਭਾਈ ਝਾੜੂ ਜੀ ਵਲਟੋਹਾ ਜ਼ੋਨ ਦੇ ਪ੍ਰਧਾਨ ਮੇਹਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਪਹੁੰਚ ਗਏ ਅਤੇ ਪ੍ਰਸ਼ਾਸਨ ਕੋਲੋਂ ਪੰਚਾਇਤੀ ਜ਼ਮੀਨ ਦੀ ਨਾਜਾਇਜ਼ ਕਬਜ਼ਾ ਛੁਡਵਾ ਕੇ ਜਨਤਕ ਬੋਲੀ ਕਰਵਾਉਣ ਦੀ ਮੰਗ ਕੀਤੀ ਗਈ। ਇਸ ਮੌਕੇ ਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਸਿੱਧੀ ਜ਼ਮੀਨ ਬੀਜਣ ਦੀ ਬਹਿਸ ਕੀਤੀ ਗਈ ਅਤੇ ਵਿਧਾਇਕ ਸਰਵਣ ਸਿੰਘ ਧੁੰਨ ਦੇ ਇਸ਼ਾਰੇ ਤੇ ਕਿਸਾਨ ਆਗੂ ਮੇਹਰ ਸਿੰਘ ਤਲਵੰਡੀ ਅਤੇ ਉਸਦੇ ਸਾਥੀਆਂ ਦੀ ਕੁੱਟਮਾਰ ਕੀਤੀ ਗਈ ਅਤੇ ਪੱਗ ਉਤਾਰ ਦਿੱਤੀ ਗਈ। ਝਗੜੇ ਤੋਂ ਪਾਸਾ ਕਰਦਿਆਂ ਮੇਹਰ ਸਿੰਘ ਤਲਵੰਡੀ ਦੇ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਅਤੇ ਜ਼ੋਨ ਵਲਟੋਹਾ ਦੀ ਕੋਰ ਕਮੇਟੀ ਮੀਟਿੰਗ ਸੱਦੀ ਗਈ ਅਤੇ ਮੀਟਿੰਗ ਵਿੱਚ ਮੇਹਰ ਸਿੰਘ ਤਲਵੰਡੀ ਨੇ ਦੱਸਿਆ ਹੈ ਕਿ ਉਹ ਸਰਕਾਰੀ ਸਕੂਲ ਵਿੱਚ ਬੀਡੀਪੀਓ ਦੇ ਕਹਿਣ ਤੇ ਗਏ ਸਨ। ਮੀਟਿੰਗ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਲਿਖਤੀ ਦਰਖਾਸਤ ਦੇ ਕੇ ਥਾਣਾ ਸਦਰ ਪੱਟੀ ਮੋੜ ਤੇ ਅਤੇ ਡੀਐਸਪੀ ਪੱਟੀ ਨਾਲ ਬੈਠ ਕੇ ਗੱਲਬਾਤ ਕੀਤੀ ਗਈ ਅਤੇ ਪ੍ਰਸ਼ਾਸਨ ਵੱਲੋਂ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਗਿਆ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਵਿਧਾਇਕ ਸਰਵਣ ਸਿੰਘ ਧੁੰਨ ਦੇ ਇਸ਼ਾਰੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਨਾਜਾਇਜ਼ ਸੱਟਾਂ ਬਣਾ ਕੇ ਕਰਿਆਲੇ ਹਸਪਤਾਲ ਵਿੱਚ ਦਾਖਲ ਹੋਏ ਹਨ, ਜਿਸ ਦੇ ਰੋਸ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਅਤੇ ਸੂਬਾ ਆਗੂਆਂ ਨਾਲ ਵਿਚਾਰ ਵਟਾਂਦਰਾ ਕਰਦੇ ਕਰਿਆਲੇ ਚੌਂਕ ਵਿੱਚ ਸਰਵਣ ਸਿੰਘ ਧੁੰਨ ਦਾ ਪੁਤਲਾ ਫੂਕਿਆ ਗਿਆ ਅਤੇ ਵਿਧਾਇਕ ਸਰਵਣ ਸਿੰਘ ਧੁੰਨ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਇਕੱਠ ਨੂੰ ਸੰਬੋਧਿਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਕਰਿਆਲੇ ਚੌਂਕ ਵਿੱਚ ਪੁਤਲਾ ਫੂਕ ਕੇ ਸ਼ੁਰੂਆਤ ਕੀਤੀ ਗਈ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਦੀ ਜ਼ਿਲ੍ਹਾ ਅਤੇ ਸੂਬਾ ਆਗੂਆਂ ਨਾਲ ਗੱਲਬਾਤ ਹੋ ਗਈ ਹੈ ਅਤੇ ਛੇਤੀ ਹੀ ਜ਼ਿਲ੍ਹਾ ਅਤੇ ਸੂਬਾ ਮੀਟਿੰਗ ਸੱਦ ਕੇ ਵਿਧਾਇਕ ਸਰਵਣ ਸਿੰਘ ਧੁੰਨ ਖਿਲਾਫ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ, ਜਿਸ ਦਾ ਜ਼ਿੰਮੇਵਾਰ ਵਲਟੋਹਾ ਹਲਕੇ ਦਾ ਵਿਧਾਇਕ ਹੋਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਮੇਹਰ ਸਿੰਘ ਤਲਵੰਡੀ ਦੇ ਨਾਲ ਖੜੀ ਹੈ ਅਤੇ ਕਿਸੇ ਵੀ ਕਿਸਾਨ ਨਾਲ ਦੁਰਵਿਵਹਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੌਕੇ ਤੇ ਦਲਵੀਰ ਸਿੰਘ ਪੂਰਾ ਕਰੀਮਪੁਰਾ, ਪਰਮਜੀਤ ਸਿੰਘ ਤਲਵੰਡੀ, ਸੁਖਦੇਵ ਸਿੰਘ ਦਬੁੱਲੀ, ਆਤਮਾ ਸਿੰਘ ਕਰਿਆਲਾ, ਧਰਮ ਸਿੰਘ ਕਰਿਆਲਾ ਆਦਿ ਕਿਸਾਨ ਆਗੂ ਹਾਜ਼ਰ ਸਨ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ।
ਅੱਜ ਜਿਹੜਾ ਵਿਧਾਇਕ ਦਾ ਪੁਤਲਾ ਸਾੜ ਰਹੇ ਜੇ, ਕੀ ਮਾਮਲਾ ਕੀ ਹੈ, ਕਾਹਤੋਂ ਸਾੜ ਰਹੇ ਜੇ?
ਦੇਖੋ ਜੀ, ਵਿਧਾਇਕ ਦਾ ਪੁਤਲਾ ਇਸ ਕਰਕੇ ਸਾੜਨ ਡਏ ਵੀ ਜੋ ਇਹਨਾਂ ਨੇ ਝੂਠੇ ਵਾਅਦੇ ਕਰ ਕਰਕੇ ਪਹਿਲਾਂ ਸਰਕਾਰ ਬਣਾਈ ਸੀ ਵੀ ਅਸੀਂ ਆਮ ਆਦਮੀ ਦੀ ਸਰਕਾਰ ਆ, ਪਰ ਆਮ ਆਦਮੀ ਦੀ ਸਰਕਾਰ ਕਹਿ ਕੇ ਹੁਣ ਇਹ ਗੁੰਡਾਗਰਦੀ ਦੇ ਉੱਤਰ ਆਏ ਆ। ਕੱਲ ਤਲਵੰਡੀ ਸੋਭਾ ਸਿੰਘ ਦੀ ਘਟਨਾ ਹੋਈ ਆ, ਜਿੱਥੇ ਪੰਚਾਇਤੀ ਬੋਲੀ ਨੂੰ ਲੈ ਕੇ ਔਰ ਬੋਲੀ ਹੋ ਰਹੀ ਸਕੂਲ ਦੇ ਵਿੱਚ, ਤੋਂ ਸਾਡਾ ਆਗੂ ਸਰਦਾਰ ਮੇਹਰ ਸਿੰਘ ਤਲਵੰਡੀ ਉਹ ਬੀਡੀਓ ਨੂੰ ਮਿਲਣ ਗਿਆ ਸੀ ਪਲਵਿੰਦਰ ਸਿੰਘ ਨੂੰ। ਉਹ ਬੀਡੀਓ ਦੀ ਮੌਜੂਦਗੀ ਵਿੱਚ ਇਹਦੇ ਸਰਵਣ ਸਿੰਘ ਦੇ ਕੁਝ ਬੰਦੇ ਸ਼ਰਾਰਤੀ ਅਨਸਰ ਜਿਹੜੇ ਇਹਨੇ ਭੇਜੇ, ਜਿਹੜਾ ਇਹਨਾਂ ਨੇ ਪਹਿਲਾਂ ਹੀ ਗਿਣੀ ਮਿੱਥੀ ਸਾਜ਼ਿਸ਼ ਸੀ, ਉਹਨਾਂ ਨੇ ਇਹਦੇ ਆਪਣੇ ਮੇਹਰ ਸਿੰਘ ਤਲਵੰਡੀ ਦੇ ਗਲ ਪਏ ਆ। ਉਹ ਗਲ ਪੈ ਕੇ ਉਲਟਾ ਇਹਨਾਂ ਨੇ ਚਾਰ ਬੰਦੇ ਆਪਣੇ ਹੀ ਹਸਪੀਟਲ ਦੇ ਵਿੱਚ ਦਾਖਲ ਕਰਵਾਤੇ ਆ ਝੂਠਾ ਪਰਚਾ ਕਰਾਉਣ ਵਾਸਤੇ। ਪਰ ਨਾ ਕਿ ਕਿਸੇ ਦੇ ਉੱਥੇ ਸੱਟ ਲੱਗੀ ਆ, ਨਾ ਕੋਈ ਡਾਂਗ ਚੱਲੀ ਆ, ਸਿਰਫ ਹੱਥੋਂ ਪਾਈ ਮਾੜੀ ਮੋਟੀ ਹੋਈ, ਉਹ ਵੀ ਉਹ ਬੰਦੇ ਆ ਗਏ। ਇੱਕ ਪਾਸੇ 50 ਬੰਦੇ, ਇੱਕ ਪਾਸੇ ਸਿਰਫ ਸਾਡੇ ਤਿੰਨ ਆਗੂ ਉੱਥੇ ਗਏ ਸੀ ਕਿ ਤਿੰਨਾਂ ਆਗੂਆਂ ਨੇ ਉਹਨਾਂ ਨੇ 50 ਬੰਦਿਆਂ ਦੇ ਸੱਟਾਂ ਲਾ ਤੀਆਂ ਔਰ ਚਾਰ ਬੰਦੇ ਉਹਨਾਂ ਦਾਖਲ ਕਰਾਤੇ ਹਸਪੀਟਲ ਦੇ ਵਿੱਚ ਘਰਿਆਲੇ। ਔਰ ਉਹ ਉਲਟਾ ਇੱਕ ਪਾਸੇ ਤਾਂ ਗਲ ਵੀ ਪੈ ਗਏ ਆ, ਦੂਜੇ ਪਾਸੇ ਝੂਠਾ ਪਰਚਾ ਕਰਾਉਣਾ ਚਾਹੁੰਦੇ ਆ। ਔਰ ਅਸੀਂ ਤਾਂ ਸਰਵਣ ਸਿੰਘ ਧੁੰਨ ਨੂੰ ਚੇਤਾਵਨੀ ਦਿੰਦੇ ਆ ਵੀ ਸਾਡੀ ਸਾਰੇ ਸੂਬੀ ਕਮੇਟੀ ਨਾਲ ਔਰ ਜ਼ਿਲ੍ਹੇ ਕਮੇਟੀ ਨਾਲ ਸਾਰੀ ਨਾਲ ਮੀਟਿੰਗ ਹੋ ਗਈ ਆ ਔਰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਵੱਡਾ ਐਕਸ਼ਨ ਲਵਾਂਗੇ। ਔਰ ਇਹ ਜਿਹੜੀਆਂ ਤੂੰ ਚਾਲਾਂ ਚੱਲਦਾ, ਚੰਗੀ ਤਰ੍ਹਾਂ ਚੱਲ ਆ, ਚਾਹੇ ਤੂੰ ਬੰਦੇ ਚਾਰ ਹੋਰ ਭਰਤੀ ਕਰਾਉਣੇ ਆ ਹਸਪੀਟਲ ਦੇ ਵਿੱਚ ਕਰਾ ਲਾ, ਚੰਗੀ ਤਰ੍ਹਾਂ ਕੋਈ ਕਸਰ ਰਹਿ ਨਾ ਜਾਵੇ। ਔਰ ਅਸੀਂ ਤੇਰੇ ਗੋਡੇ ਨਹੀਂ ਟੇਕਾਂਗੇ ਤੇਰੇ ਅੱਗੇ ਆ ਕੇ ਵੀ ਇਹ ਪਰਚਾ ਨਾ, ਤੂੰ ਪਰਚਾ ਕਰਵਾ ਲਾ, ਇੱਕ ਦੇ ਚਾਰ ਚਾਰ ਪਰਚੇ ਕਰਵਾ, ਪਰ ਇਹਦਾ ਖਮਿਆਜਾ ਤੈਨੂੰ ਭੁਗਤਣਾ ਪੈਣਾਗੇ। ਔਰ ਇਹਦਾ ਅਸੀਂ ਹਿਸਾਬ ਕਿਤਾਬ ਤੇਰੇ ਤੋਂ ਲਵਾਂਗੇ ਔਰ ਕੱਲ ਫੇਰ ਵੱਡੀਆਂ ਮੀਟਿੰਗਾਂ ਲਾ ਕੇ ਪਿੰਡਾਂ ਦੇ ਵਿੱਚ ਉਹ ਸੂਬੇ ਕਮੇਟੀ ਨਾਲ ਲਾ ਕੇ ਫੇਰ ਵੱਡਾ ਐਕਸ਼ਨ ਲਵਾਂਗੇ।
ਭਾਈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਤਲਵੰਡੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਤੇ ਕੀ ਮਸਲਾ ਕੀ ਹੈ ਜਿਹੜਾ ਵਿਧਾਇਕ ਦਾ ਤੁਸੀਂ ਪੁਤਲਾ ਫੂਕਣ ਦਾ?
ਇਹ ਨਾ ਜਿਹੜੇ ਨਾਂ ਤੇ ਬਦਲਾਅ ਦੇ ਨਾਂ ਤੇ ਸਰਕਾਰ ਆਈ ਆ ਤੇ ਬਦਲਾਅ ਵੇਖੋ ਕਿਹੋ ਜਿਹਾ ਹੋ ਰਿਹਾ ਕਿ ਹਰ ਇੱਕ ਪਿੰਡ ਹੀ ਪੰਚਾਇਤੀ ਜ਼ਮੀਨ ਦਾ ਰੱਟਾ ਪਿਆ ਜਾਂਦਾ, ਚਾਹੇ ਉੱਥੇ ਪਰਚੀਆਂ ਕੱਟ ਕੇ ਦਿੱਤੀਆਂ ਜਾਂਦੀਆਂ ਤੇ ਚਾਹੇ ਉਸ ਤਰ੍ਹਾਂ ਹੀ ਕਿਸੇ ਨੂੰ ਵਹਾਈ ਜਾਂਦੀ ਆ। ਇਸੇ ਤਰ੍ਹਾਂ ਹੀ ਸਾਡੇ ਪਿੰਡ ਸਾਰੀ 84 ਕਿੱਲੇ ਪੰਚਾਇਤੀ ਜ਼ਮੀਨ ਆ ਜਿਹੜੀ ਸਾਰੀ ਦੇ ਵਿੱਚ ਝੋਨਾ ਲੱਗਾ ਤੇ ਕੱਲ ਉੱਥੇ ਬੋਲੀ ਕਰਨ ਆਏ ਸੀ ਤੇ ਜਿਹੜੇ ਸਾਡੇ ਆਗੂ ਆ ਉਹਨਾਂ ਗਏ, ਉਹਨਾਂ ਨੂੰ ਆ ਪੁੱਛਣ ਵੀ ਬੋਲੀ ਇੱਥੇ ਕਾਹਦੀ ਗਈ ਇਹਨੇ ਦੇਣੀ ਆ ਕਿ ਪੈਲੀ ਦੇ ਵਿੱਚ ਝੋਨਾ ਲੱਗਾ ਵਾ।
ਕਿਹਨੂੰ ਪੁੱਛਣ ਗਏ ਸੀ?
ਬੀਡੀਓ ਸਾਹਿਬ ਨੂੰ। ਤੇ ਜਿਹੜੇ ਦੂਜੇ ਅਨਸਰ ਸੀ ਉੱਥੇ ਇਹਨਾਂ ਦੇ, ਉਹ ਉੱਠ ਕੇ ਤੇ ਸਗੋਂ ਪ੍ਰਧਾਨ ਸਾਹਿਬ ਦੇ ਗਲ ਪੈ ਗਏ ਤੇ ਉਲਟਾ ਆ ਗਿਆ, ਹਸਪਤਾਲ ਦਾਖਲ ਹੋ ਗਏ ਆ ਕਿ ਝੂਠਾ ਪਰਚਾ ਕਰਾਉਣ ਵਾਸਤੇ। ਇਹੋ ਜਿਹੀਆਂ ਜਿਹੜੀਆਂ ਨੀਤੀਆਂ ਇਹ ਨਹੀਂ ਅਸੀਂ ਚੱਲਣ ਦਿਆਂਗੇ। ਅਸੀਂ ਹਲਕਾ ਵਿਧਾਇਕ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਗੱਲਾਂ ਤੇ ਨਾ ਉਤਰੇ, ਇਹ ਗੱਲਾਂ ਬਹੁਤ ਘਾਤਕ ਹੋਣਗੀਆਂ, ਕਿਉਂਕਿ ਜੇ ਕੋਈ ਵੀ ਇਨਸਾਫ ਲੈਣ ਆਉਂਦਾ ਵਾ ਤੇ ਤੁਸੀਂ ਅੱਗੋਂ ਉਲਟਾ ਵੀ ਉਹ 'ਤੇ ਦਬਾਅ ਪਾ ਕੇ ਝੂਠੇ ਪਰਚੇ ਕਰਾਉਣੇ ਚਾਹੋ, ਇਹ ਕਦੀ ਨਹੀਂ ਮਨਜ਼ੂਰ ਹੋਣਗੀਆਂ। ਜਥੇਬੰਦੀ ਕੱਲ ਨੂੰ ਵੱਡੇ ਐਕਸ਼ਨ ਜਿਹੜੇ ਲਊਗੀ, ਮੀਟਿੰਗਾਂ ਪਿੰਡਾਂ ਦੇ ਵਿੱਚ ਰੱਖੀਆਂ ਵਾ ਕਿ ਜੋ ਸਾਡੇ ਪ੍ਰਧਾਨ ਸਾਹਿਬ ਦੀ ਪੱਗ ਲਾਹੀ ਆ, ਨਾਲੇ ਬੇਅਦਬੀ ਕੀਤੀ ਆ, ਉਹ ਸਾਰੀ ਜਥੇਬੰਦੀ, ਜ਼ਿਲ੍ਹਾ ਕੋਰ ਕਮੇਟੀ ਔਰ ਸੂਬਾ ਕੋਰ ਕਮੇਟੀ ਤੱਕ ਵੀ ਇਹ ਫੈਸਲਾ ਚਲੇ ਗਿਆ। ਕੱਲ ਨੂੰ ਪਿੰਡਾਂ ਦੇ ਵਿੱਚ ਵੱਡੀਆਂ ਮੀਟਿੰਗਾਂ ਹੋਣਗੀਆਂ ਤੇ ਇਹਦੇ ਤੇ ਜੇ ਇਸੇ ਤਰ੍ਹਾਂ ਵਿਧਾਇਕ ਵਿਰੋਧਾ ਕਰਦਾ ਵਾ ਵੀ ਉਲਟਾ ਪਰਚੇ ਕਰਾਉਂਦਾ ਝੂਠੇ, ਤੇ ਵੱਡੇ ਐਕਸ਼ਨ ਜਿਹੜੇ ਉਹ ਲਏ ਜਾਣਗੇ, ਤੇ ਨਹੀਂ ਤੇ ਇਹਨਾਂ ਗੱਲਾਂ ਤੋਂ ਬਾਜ਼ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਮੇਹਰ ਸਿੰਘ ਤਲਵੰਡੀ।
ਤੇ ਕੀ ਘਟਨਾ ਕੱਲ ਤੁਹਾਡੇ ਨਾਲ ਵਾਪਰੀ ਹੈ ਤੇ ਆ ਪੁਤਲਾ ਕਾਹਦੇ ਲਈ ਸਾੜ ਰਹੇ?
ਕੱਲ ਅਸੀਂ 10 ਕੁ ਵਜੇ ਕਰੀਬ ਮਾਨਯੋਗ ਡੀਡੀਪੀਓ ਸਾਹਿਬ ਤਰਨਤਾਰਨ ਗਏ।
ਉਹਨਾਂ ਸਾਨੂੰ ਕਿਹਾ ਕਿ ਤੁਹਾਡੇ ਪਿੰਡ ਦੀ ਜਿਹੜੀ ਪੈਲੀ ਦੀ ਅੱਜ ਬੋਲੀ ਆ। ਅਸੀਂ ਕਿਹਾ ਵੀ ਅਸੀਂ ਬੜੇ ਚਿਰ ਦੀਆਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਵਾ ਕਿ ਪੈਲੀ ਜਿਹੜੀ ਲੋਕਾਂ ਨੇ ਝੋਨੇ ਲਾ ਚੁੱਕੇ ਆ ਤੇ ਉਸ ਪੈਲੀ ਨੂੰ ਪਹਿਲਾਂ ਵਿਹਲਿਆਂ ਕਰਵਾਓ, ਫਿਰ ਬੋਲੀ ਦੇਵਾਂਗੇ, ਸਾਡਾ ਪਿੰਡ 'ਚ ਕਿਸੇ ਨਾਲ ਝਗੜਾ ਨਾ ਕਰਵਾਇਓ, ਕਿਉਂਕਿ ਜਿਹੜਾ ਝੋਨਾ ਲਾ ਚੁੱਕਾ ਵਾ ਉਹ ਪੈਲੀ ਨਹੀਂ ਛੱਡੂਗਾ ਤੇ ਚਾਹੇ ਉਹਨੂੰ ਉਹਦੀ ਪਰਚੀ ਕਰ ਦਿਓ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਪਿੰਡ ਦੇ ਲੋਕਾਂ ਤੇ ਨਾ ਜਿਨ੍ਹਾਂ ਜਿਨ੍ਹਾਂ ਝੋਨਾ ਲਾਇਆ ਕਾਰਵਾਈ ਹੋਣ ਲੱਗੀ ਆ। ਤੇ ਮੈਂ ਕਿਹਾ ਜਿਹੜੀ ਕਾਰਵਾਈ ਹੋਣ ਲੱਗੀ ਆ ਸਾਨੂੰ ਉਹ ਕਾਗਜ਼ ਵਿਖਾ ਦਿਓ। ਤੇ ਜੋ ਸਾਨੂੰ ਕਾਗਜ਼ ਵਿਖਾਇਆ ਤੇ ਉਹਦੇ ਤੇ ਜਿਹੜੇ ਨਾਂ ਲਿਖੇ ਹੋਏ ਆ ਉਹ ਅੱਜ ਵੀ ਸਾਡੇ ਕੋਲੇ ਮੌਜੂਦ ਆ ਕਿ ਉਹ ਜਿਨ੍ਹਾਂ ਵਿਚਾਰਿਆਂ ਕੋਲ ਪੈਲੀ ਹੈ ਨਹੀਂ ਗੀ ਉਹਨਾਂ ਦੇ ਨਾਂ ਲਿਖੇ ਆ ਤੇ ਜਿਹੜੇ ਝੋਨਾ ਲਾ ਕੇ ਬੈਠੇ ਉਹਨਾਂ ਦਾ ਕੋਈ ਨਾਮ ਨਹੀਂ ਹੈਗਾ। ਮੈਂ ਡੀਡੀਪੀਓ ਸਾਹਿਬ ਨੂੰ ਸਵਾਲ ਕੀਤਾ ਵੀ ਡੀਡੀਪੀਓ ਸਾਹਿਬ, ਆਹ ਜਿਹੜੇ ਲੋਕ ਇਹਨਾਂ ਕੋਲ ਤਾਂ ਪੈਲੀ ਹੈ ਨਹੀਂ ਗੀ ਪੰਚਾਇਤ ਦੀ, ਇਹਨਾਂ ਝੋਨੇ ਨਹੀਂ ਵਿਚਾਰਿਆਂ ਲਾਇਆ ਤੇ ਇਹਨਾਂ ਤੇ ਪਰਚਾ ਕਿਉਂ? ਆਂਦੇ ਜੀ ਨਹੀਂ, ਸਾਨੂੰ ਸਾਡੇ ਪਟਵਾਰੀ ਨੇ, ਸਾਡੇ ਸੈਕਟਰੀ ਨੇ ਤੇ ਡੀਡੀਪੀਓ ਨੇ ਇਹ ਰਿਪੋਰਟ ਬਣਾ ਕੇ ਘੱਲੀ ਆ, ਆਹ ਸਾਈਨ ਵੇਲ ਉੱਤੇ ਬਿਲਕੁਲ ਸਾਈਨ ਹੋਏ ਰਿਪੋਰਟ ਆ। ਤੁਸੀਂ ਐਂ ਕਰੋ, ਤੁਹਾਡੇ ਪਿੰਡ ਡੀਡੀਪੀਓ ਸਾਹਿਬ ਪਹੁੰਚ, ਬੀਡੀਓ ਸਾਹਿਬ ਪਹੁੰਚਣ ਲੱਗੇ, ਤੁਸੀਂ ਜਾ ਕੇ ਉਹਨਾਂ ਨੂੰ ਵਿਖਾ ਦਿਓ। ਅਸੀਂ ਉੱਥੋਂ ਰਿਪੋਰਟ ਕਢਾਈ ਆ। ਰਿਪੋਰਟ ਕਢਾ ਕੇ ਅਸੀਂ ਆਪਣੇ ਸਰਕਾਰੀ ਸਕੂਲ ਆਏ ਆ। ਅਸੀਂ ਚਾਰ ਜਣੇ ਆ ਸਿਰਫ, ਤੇ ਚਾਰੇ ਜਣੇ ਅਸੀਂ ਉਹ ਰਿਪੋਰਟ ਦੇਣ ਲਈ ਗਏ ਆ ਬੀਡੀਪੀਓ ਨੂੰ ਵੀ ਬੀਡੀਪੀਓ ਸਾਹਿਬ, ਆਹ ਧੱਕਾ ਵਾ, ਇਹਨਾਂ ਬੰਦਿਆਂ ਦੀ ਇਨਕੁਆਇਰੀ ਕਰ ਲਓ, ਇਹਨਾਂ ਬੰਦਿਆਂ ਕੋਲ ਪੈਲੀ ਨਹੀਂ ਹੈਗੀ। ਜਦੋਂ ਅਸੀਂ ਰਿਪੋਰਟ ਫੜਾਈ ਆ, ਉਸੇ ਵੇਲੇ ਸਰਵਣ ਧੁੰਨ ਦੇ ਸਿਖਾਏ ਹੋਏ ਗੁੰਡੇ ਜਿਹੜੇ ਮੇਰੇ ਪਿੰਡ ਦੇ ਹੀ ਆ, ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਅਸੀਂ ਤਿੰਨ ਚਾਰ ਜਣੇ, ਉਹ 40-50 ਜਣੇ ਸੀ। ਉੱਥੇ ਸਾਡੀਆਂ ਪੱਗਾਂ ਵੀ ਲਾਹੀਆਂ ਗਈਆਂ, ਸਾਨੂੰ ਕੁੱਟਿਆ ਵੀ ਗਿਆ ਵਾ। ਪਰ ਉਲਟਾ ਕੀ ਹੋ ਗਿਆ ਵਾ ਕਿ ਉਸੇ ਪਾਰਟੀ ਨੇ ਚਾਰ ਬੰਦੇ ਫੱਟੜ ਕਰਕੇ ਨਾ ਆਪੇ ਹੀ ਸੱਟਾਂ ਲਵਾ ਕੇ ਤੇ ਹਸਪਤਾਲ ਪਾਏ ਹੋਏ ਆ ਸਾਡੇ ਤੇ ਪਰਚਾ ਦੇਣ ਲਈ। ਅਸੀਂ ਪ੍ਰਸ਼ਾਸਨ ਕੋਲੋਂ ਔਰ ਧੁੰਨ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਧੁੰਨ ਸਾਹਿਬ, ਇਹੋ ਜਿਹੀਆਂ ਜਿਹੜੀਆਂ ਗੱਲਾਂ ਵੇ ਮਾੜੀਆਂ ਵਾ, ਲੋਕਾਂ ਨੂੰ ਬਚਾਉਣ ਦੀ ਬਜਾਏ ਲੜਾ ਕੇ ਨਾ ਮਰਵਾਓ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਇਹ ਫੈਸਲਾ ਕੀਤਾ ਵਾ, ਅਸੀਂ ਇਹਦੇ ਧੁੰਨ ਸਾਹਿਬ ਦਾ ਪੁਤਲਾ ਫੂਕਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਜਥੇਬੰਦੀ ਦਾ ਫੈਸਲਾ ਲਊਗੀ ਮੈਨੂੰ ਮਨਜ਼ੂਰ ਹੋਊਗਾ, ਕਿਉਂਕਿ ਮੈਂ ਜਥੇਬੰਦੀ ਦਾ ਸਿਪਾਹੀ ਹਾਂ ਤੇ ਜਥੇਬੰਦੀ ਦੇ ਨਾਲ ਹਾਂ।